ਹਾਂਜੀ ਮੇਰੇ ਵੀਰਿਓ, ਆਪਾਂ ਜਾ ਰਹੇ ਸੀ ਕਿਤੇ ਤੇ ਇਹ ਸਾਨੂੰ ਰਸਤੇ ਦੇ ਵਿੱਚ ਕਿਸੇ ਦੇ ਕਾਗਜ਼ ਕੂਗਜ਼ ਡਿੱਗੇ ਮਿਲੇ ਆ। ਦੇਖਦੇ ਕਾਗਜ਼ ਆ ਕਾ ਕਿਸੇ ਦਾ ਚਾਬੀਆਂ ਪੰਨੇ ਹੀ ਆ।
ਨਹੀਂ, ਕਾਗਜ਼ ਆ।
ਕਾਗਜ਼ ਹੀ ਆ। ਹੁਣ ਅਸੀਂ ਦੇਖਾਂਗੇ ਕੀ ਆ ਕਾਗਜ਼ਾਂ ਦੇ ਵਿੱਚ। ਮੇਰੇ ਵੀਰਿਓ, ਵਿੱਚ ਇੰਸ਼ੋਰੈਂਸ ਵੀ ਮਿਲੀ ਆ ਸਾਨੂੰ ਤੇ ਆਰਸੀ ਹੁਣ ਆਪਾਂ ਲੱਭਣ ਦੀ ਕੋਸ਼ਿਸ਼ ਕਰ ਰਹੇ ਆਂ, ਜੇ ਵਿੱਚ ਆਰਸੀ ਹੋਈ ਤਾਂ।
ਉਹ ਬੈਗ 'ਚ ਦੇਖ ਬਾਬਾ।
ਉਹ ਝੋਲੇ ਦੇ ਵਿੱਚ ਵੀ ਦੇਖਦੇ ਆਂ।
ਇਹਦੇ ਤੇ ਨੰਬਰ ਹੈ ਨਹੀਂ ਆਰਸੀ।
SR hero ਵਿੱਚ ਤੁਹਾਡਾ ਸਵਾਗਤ ਹੈ, ਥੱਲੇ ਲਿਖਿਆ ਹੋਇਆ ਝੋਲੇ ਦੇ ਉੱਤੇ।
ਰਿਸ਼ੂ।
ਓਏ, ਆਪਣੇ ਪਿੰਡ ਵਾਲੇ ਦਾ ਤਾਂ ਨਹੀਂ ਕਿਤੇ?
ਰਿਸ਼ੂ ਬਸੀ ਵਜ਼ੀਰ।
ਬਸੀ ਵਜ਼ੀਰ ਹਰਿਆਣੇ ਤੋਂ ਆ ਬਈ, ਇਹਨਾਂ ਦੇ ਕਾਗਜ਼ ਡਿੱਗੇ
ਫੋਨ ਨੰਬਰ ਲਿਖਣਾ ਉਹਦੇ ਤੇ, ਇੰਸ਼ੋਰੈਂਸ ਹੋਣਾ।
19 ਮਾਡਲ ਆ।
ਲੱਗਦਾ ਬੰਦਾ।
ਬਸ ਮੋਟਰਸਾਈਕਲ ਵੈਲਿਡ ਆ, ਤੇ ਕਰ ਲਓ ਉਹਨੂੰ, ਪੁੱਛ ਲਓ ਕੀ ਹਿਸਾਬ ਆ।
ਹਾਂਜੀ, ਆ ਬਾਈ ਆ ਗਏ ਸੀਗੇ ਮੁੰਡੇ ਜਿਨ੍ਹਾਂ ਦੀ ਸਾਨੂੰ ਲੱਭੀ ਸੀਗੀ। ਭਾਈ ਹੋਣਾਂ ਦੇ ਕਾਗਜ਼ ਡਿੱਗ ਗਏ ਸੀ।
ਤੇਰੇ ਕਾਗਜ਼ ਆਪਾਂ ਨਾ ਚੱਕਣ ਲੱਗੇ ਸੀ ਬੰਦੇ, ਲੈ ਕੇ ਮੈਂ ਕਿਹਾ ਦੱਸ, ਉਹ ਕਈਆਂ ਨੂੰ ਭੁਲੇਖਾ ਹੀ ਵੀ ਕਦੇ ਪਰਸ ਆ।
ਆਪਾਂ ਰੁਕ ਗਏ।
ਉਹੀ ਮੈਂ ਕਿਹਾ ਦੇਖ ਯਾਰ, ਮੈਂ ਕਿਹਾ ਬੰਦੇ ਦੇ ਕਾਗਜ਼ ਹੈ ਨਾ ਡਿੱਗੇ ਹੋ ਕਦੇ। ਮੋਟਰਸਾਈਕਲ ਆ, ਮੋਟਰਸਾਈਕਲ ਨੰਬਰ ਕਿੰਨਾ ਬਾਈ?
ਤਰੀਕ ਤੇ ਚੱਲੇ ਯਾਰ ਬਾਈ।
ਤਰੀਕ ਤੇ ਕਿੱਧਰ ਚੱਲੇ ਤੁਸੀਂ?
ਹਾਂਜੀ ਬਾਈ ਜੀ।
2362। ਠੀਕ ਆ, ਠੀਕ ਆ।
ਨੂਰ ਪੱਖੋਵਾਲ ਆਪਣੇ ਨਾਲ ਆ, ਨੂਰ ਐਨ ਮੂੰਹ ਘੁਮਾ ਬਾਈ।
ਭਾਈ ਨਿਗਾਹ ਪਈ ਐ, ਕਿ ਭਰਾ ਬੰਦੇ ਦੇ ਕਾਗਜ਼ ਡਿੱਗਾ ਮੋਟਰਸਾਈਕਲ ਤੇ। ਤੇ ਆਪਾਂ ਡਿੱਗਣਾ ਹੀ ਕਾਗਜ਼ ਇੱਥੇ ਆ ਕੇ ਡਿੱਗਾ। ਧਿਆਨ ਨਾਲ, ਉਹ ਅੱਗੇ ਮੋੜੀ, ਇੱਥੇ ਕਾਰਾਂ ਬਹੁਤ ਤੇਜ਼ ਆਉਂਦੀਆਂ। ਉਹ ਜੀ ਕਾਗਜ਼ ਆਪਾਂ ਦੇ ਦਿੱਤੇ ਆ ਵੀਰ ਜੀ। ਗੱਲ ਪਤਾ ਕੀ ਹੁੰਦੀ, ਇਹੀ ਹੈਲਪ ਹੁੰਦੀ ਆ। ਹੁਣ ਜੇ ਉਹ ਸਾਡੇ ਤੋਂ ਪਹਿਲੇ ਵਾਲੇ ਚੱਕ ਕੇ ਲੈ ਜਾਂਦੇ ਨਾ, ਉਹਨਾਂ ਨੇ ਉਹ ਉੱਥੇ ਚੋਈ 'ਚ ਸਿੱਟ ਦੇਣੇ ਸੀ, ਹੈਨਾ, ਕਿਉਂਕਿ ਉਹਨਾਂ ਨੂੰ ਕੀ ਪਤਾ ਕਿਸੇ ਦੀ ਕਿੰਨੀ ਕੀਮਤੀ ਚੀਜ਼ ਆ। ਐਦਾਂ ਹੀ ਮੇਰੇ ਵੀਰ ਇੱਕ ਦੂਜੇ ਦੇ ਨਾਲ ਜ਼ਰੂਰ ਖੜਿਆ ਕਰੋ। ਧੰਨਵਾਦ ਸਾਰਿਆਂ ਦਾ।